ਆਹ ਲਓ ਖਾਂਸੀ ਵਾਲਾ ਫਾਰਮੂਲਾ।
ਇਹ ਖਾਂਸੀ ਵਾਲਾ?
ਹਾਂ, ਆਹ ਲਓ ਜੀ।
ਇਹਦਾ ਗਲੇ 'ਚ ਆਏ ਆ ਜੀ ਜਿਵੇਂ ਉਹ ਕਰਾਹ ਲਾਤਾ ਹੋਵੇ।
ਬਿਲਕੁਲ ਕਰਾਹ ਵਾਲੀ ਗੱਲ ਸਹੀ ਹੈਗੀ, ਗਲਾ ਸਾਫ਼ ਕਰਦਾ ਤੁਰਿਆ ਜਾਂਦਾ ਇਹ, ਇੰਨਾ ਜ਼ਬਰਦਸਤ ਫਾਰਮੂਲਾ ਇਹ।
ਚਮਚਾ ਚਮਚਾ ਲਾਇਆ?
ਹਾਂਜੀ, ਬਹੁਤ ਵਧੀਆ ਟੇਸਟ।
ਕੀ ਹੋਇਆ ਜੀ ਇਹਦੇ ਨਾਲ?
ਉਹ ਗਲੇ 'ਚ ਥੋੜੀ ਠੀਕ ਹੋਇਆ ਗਲਾ।
ਤੁਸੀਂ ਵੀ ਲਿਆ ਚਮਚਾ?
ਹਾਂ, ਲਿਆ।
ਲਾਇਆ, ਮਾਰਿਆ ਚਮਚਾ ਮਾਰਿਆ ਤੁਸੀਂ?
ਹਾਂ ਹਾਂ, ਚਮਚਾ ਮਾਰਿਆ, ਚਮਚੇ ਇਹਦਾ ਮਾਰਿਆ, ਹੋਰ ਨਾ ਸਮਝ ਲਿਓ ਕੋਈ।
ਕੀ ਆ ਖਾਦਾ ਤੁਸੀਂ?
ਹਾਂਜੀ।
ਕੀ ਲੱਗਿਆ ਖਾ ਕੇ?
ਕਾਲੀਆਂ ਮਿਰਚਾਂ ਦਾ ਟੈਸਟ ਜਿਹਾ ਆਇਆ।
ਕਾਲੀਆਂ ਮਿਰਚਾਂ ਦਾ ਟੇਸਟ ਆਇਆ।
ਹਾਂਜੀ।
ਖਾਂਸੀ ਖੁੰਸੀ ਗਲਾ ਸਾਫ਼ ਕੀਤਾ ਇਹਨੇ?
ਹਾਂਜੀ।
ਕੁਝ ਹੈਗਾ ਸੀ ਗਲੇ 'ਚ, ਖਰਾਬ ਸੀ ਗਲਾ?
ਹਾਂ, ਗਲਾ ਦੁਖਦਾ ਰਹਿੰਦਾ ਜਾਂ ਟੌਂਸ ਹੁੰਦੇ ਨੇ ਮੇਰੇ।
ਅੱਛਾ, ਖਾ ਕੇ ਕੁਝ ਰਿਲੀਫ ਮਿਲਿਆ?
ਹਾਂਜੀ।
ਖੰਘ, ਰੇਸਾ, ਜ਼ੁਕਾਮ ਕੁਝ ਵੀ ਹੋਵੇ, ਠੀਕ ਹੈ, ਉਹਦਾ ਇਹ ਆਪਾਂ ਲੰਗਰ ਲਾਇਆ ਵਾ। ਇੱਕ ਚਮਚਾ ਲਓ, ਖੰਘ ਨੂੰ ਭਜਾਓ, ਠੀਕ ਹੈ। ਇਹਦਾ ਜਿਹੜਾ ਟੇਸਟ ਹੈ, ਇਹ ਦੇਸੀ ਸ਼ਹਿਦ ਦੇ ਵਿੱਚ ਬਣਿਆ ਹੋਇਆ।
ਵੀ ਬਹੁਤ ਅੱਛਾ ਹੈਗਾ, ਟੇਸਟ ਦੇਖਿਆ ਹੈਗਾ, ਇਹਦੇ ਵਿੱਚ ਕਈ ਚੀਜ਼ਾਂ ਦਾ ਟੇਸਟ ਆ ਰਿਹਾ ਹੈਗਾ।
ਅੱਛਾ, ਨੈਚੁਰਲ ਚੀਜ਼ਾਂ।
ਹਾਂਜੀ।
ਕੀ ਹੋਇਆ ਖਾ ਕੇ, ਕੀ ਮਹਿਸੂਸ ਹੋਇਆ?
ਠੀਕ ਹੈ ਜੀ, ਵਧੀਆ ਦਵਾਈ ਖੰਘ ਵਾਸਤੇ ਦਿੱਤੀ ਇਹਨਾਂ ਨੇ।
ਖਾਂਸੀ ਹੋਈ ਹੋਈ ਸੀ ਤੁਹਾਨੂੰ?
ਨਾ, ਮਾੜੀ ਮਾੜੀ ਹੈਗੀ ਸੀ।
ਤੇ ਕੁਝ ਲੱਗਿਆ ਫਰਕ?
ਹਾਂ, ਲੱਗਦਾ ਹੁਣ ਤਾਂ ਜੀ ਜਿਵੇਂ ਨਾ ਪੂਰਾ ਜਿਵੇਂ ਚਲਾਉਣ ਜਿਹੀ ਹੋਈ ਜਾਂਦੀ ਅੰਦਰ।
ਅੱਛਾ, ਉਹ ਸਾਂ ਸਾਂ ਜੀ ਹਟੀ ਹੈ।
ਹਾਂ।
ਜਦੋਂ ਅੰਦਰ ਜਾਂਦੀ ਹੈ ਨਾ ਚਮਚਾ ਆਦਾ, ਇਹ ਗਲੇ ਦੀ ਜਿਹੜੀ ਖਰਾਸ ਹੈ, ਜਿਹੜਾ ਰੇਸਾ ਇੱਥੇ ਜੰਮਿਆ ਹੁੰਦਾ, ਬਲਗਮ ਜੰਮੀ ਹੁੰਦੀ, ਜਿਹੜੇ ਕਹਿੰਦੇ ਉਹ ਕੁੱਤੇ ਖਾਉ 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 ਜੀ ਕਰੀ ਜਾਂਦਾ, ਬ੍ਰੇਕ ਜੇ ਲਾਈ ਜਾਂਦਾ, ਉਹ ਸਾਰਾ ਗਲਾ ਸਾਫ਼ ਹੋ ਜਾਂਦਾ। ਇਹ ਲੰਗ ਨੂੰ ਵੀ ਜਾ ਕੇ ਸਾਫ਼ ਕਰਦਾ ਹੈ।
ਐਵੇਂ ਨਹੀਂ ਹੈਗਾ ਕਿ ਤੁਸੀਂ ਖਾ ਹੀ ਨਹੀਂ ਸਕਦੇ ਜਾਂ ਵੀ ਬਹੁਤ ਮੁਸ਼ਕਿਲ ਸੀ। ਸਵਾਦ ਲੱਗਿਆ ਸੀ, ਬਾਅਦ ਚ ਜਿਹੜਾ ਕਾਲੀ ਮਿਰਚ ਦਾ ਟੇਸਟ ਆਉਂਦਾ ਐਂਡ ਤੇ ਇਹਦੇ ਚ, ਮਤਲਬ ਵਧੀਆ ਸੀ।
ਇੱਕ ਵਾਰ ਅੱਧਾ ਚਮਚਾ ਬੱਚੇ ਨੂੰ ਸਵੇਰੇ ਸ਼ਾਮ ਦੋ, ਖਾਂਸੀ ਗਾਇਬ। ਹਾਂ, ਇੰਨਾ ਜ਼ਬਰਦਸਤ ਹੈ। ਹਾਂ, ਬੱਚਿਆਂ ਨੂੰ ਇਹ ਇੰਨਾ ਦੇਣਾ ਇਹ ਬੱਚਿਆਂ ਵਾਸਤੇ ਹੈ।
ਬੱਚਿਆਂ ਵਾਸਤੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਤੇ ਸੁੱਖ ayurveda ਵੱਲੋਂ ਇੱਕ ਫ੍ਰੀ ਮੈਡੀਕਲ ਕੈਂਪ ਹੈਗਾ ਜਿਹੜਾ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਤੇ ਗੁਰਦੁਆਰਾ ਅੰਬ ਸਾਹਿਬ ਮੋਹਾਲੀ ਵਿਖੇ ਲਗਵਾਇਆ ਗਿਆ ਹੈ। ਇਸ ਮੌਕੇ ਦੇ ਉੱਤੇ ਇੱਕ ਖਾਸ ਤਰ੍ਹਾਂ ਦਾ ਨੁਸਖਾ, ਖਾਸ ਤਰ੍ਹਾਂ ਦਾ ਫਾਰਮੂਲਾ ਹੈ ਜਿਹੜਾ ਉਹ ਖਾਸ ਕਰਕੇ ਜਿਹੜੀ ਇੱਥੇ ਸੰਗਤ ਬੈਠੀ ਹੈ, ਲੰਗਰ ਛਕਣ ਤੋਂ ਬਾਅਦ ਜਲੇਬੀਆਂ ਦਾ, ਪਕੌੜਿਆਂ ਦਾ, ਤਾਂ ਉਹਨਾਂ ਨੂੰ ਇੱਕ ਨੁਸਖਾ ਫਾਰਮੂਲਾ ਟੇਸਟ ਹੈਗਾ, ਖਾਸ ਕਰਕੇ ਪ੍ਰਧਾਨ ਜੀ ਕਰਵਾ ਰਹੇ ਨੇ, ਰਾਜਵਿੰਦਰ ਸਿੰਘ ਗਿੱਲ ਸਾਹਿਬ ਨੇ। ਅਸੀਂ ਜਿਹੜੀ ਚੀਜ਼ ਵਾਸਤੇ ਤੁਸੀਂ ਸਾਨੂੰ ਬੁਲਾਇਆ ਸੀ ਉਹ ਤਾਂ ਤੁਸੀਂ ਦਿਖਾਈ ਦਿਖਾਈ, ਇਹ ਕਿਹੜੀ ਚੀਜ਼ ਹੈਗੀ ਹੈ ਜੀ?
ਇਹ ਜੀ ਅੱਜ ਜਿਹੜੀ ਤੁਹਾਨੂੰ ਆਪਾਂ ਨਾ ਸੰਗਤ ਨੂੰ ਦੇ ਰਹੇ ਹਾਂ, ਲੰਗਰ ਹੈ ਇਹਦਾ। ਅੱਜ ਦਾ ਲੰਗਰ ਲਾਇਆ ਵਾ ਗੁਰੂ ਨਾਨਕ ਪੁਰਬ ਤੇ, ਮਹਾਰਾਜ ਦਾ ਅੱਜ ਪ੍ਰਕਾਸ਼ ਦਿਹਾੜਾ ਹੈ, ਉਹਦੇ ਸੰਬੰਧ ਵਿੱਚ ਆਪਾਂ ਇਹ ਖੰਘ, ਰੇਸਾ, ਜ਼ੁਕਾਮ ਕੁਝ ਵੀ ਹੋਵੇ, ਠੀਕ ਹੈ, ਉਹਦਾ ਇਹ ਆਪਾਂ ਲੰਗਰ ਲਾਇਆ ਵਾ। ਇੱਕ ਚਮਚਾ ਲਓ, ਖੰਘ ਨੂੰ ਭਜਾਓ, ਠੀਕ ਹੈ, ਇਹਦਾ ਜਿਹੜਾ ਟੇਸਟ ਹੈ ਇਹ ਦੇਸੀ ਸ਼ਹਿਦ ਦੇ ਵਿੱਚ ਬਣਿਆ ਹੋਇਆ, ਸਾਡਾ ਜੜੀ ਬੂਟਿਆਂ ਦਾ ਹੋਇਆ। ਬਾਕੀ ਇਹ ਵੀਰ ਜੀ ਹੁਣੀ ਲੈ ਰਹੇ ਆ, ਇਹਨਾਂ ਨੇ ਚਮਚਾ ਚਮਚਾ ਲਿਆ, ਇਹਨਾਂ ਨੂੰ ਪੁੱਛੋ, ਆਪੇ ਦੱਸ ਦੇਣਗੇ ਇਹਦਾ ਟੇਸਟ।
ਲਿਆ ਜੀ ਚਮਚਾ ਚਮਚਾ ਲਾਇਆ?
ਹਾਂਜੀ, ਬਹੁਤ ਵਧੀਆ ਟੇਸਟ।
ਕੀ ਹੋਇਆ ਜੀ ਇਹਦੇ ਨਾਲ?
ਉਹ ਗਲੇ 'ਚ ਥੋੜ੍ਹੀ ਠੀਕ ਹੋਇਆ ਗਲਾ।
ਗਲਾ ਠੀਕ ਹੋਇਆ? ਗਲੇ ਨੂੰ ਕੀ ਪ੍ਰੋਬਲਮ?
ਨਹੀਂ ਵੈਸੇ।
ਅੱਛਾ, ਜਿਹੜਾ ਅੱਗੇ ਨਾਲੋਂ ਗਲਾ ਇੱਕ ਚਮਚੇ ਨਾਲ ਹੀ ਜੀ?
ਹਾਂਜੀ ਹਾਂਜੀ, ਆਰਾਮ। ਹਾਂਜੀ ਹਾਂਜੀ।
ਤੁਸੀਂ ਵੀ ਲਿਆ ਚਮਚਾ?
ਹਾਂ ਲਿਆ।
ਲਾਇਆ ਮਾਰਿਆ ਚਮਚਾ ਮਾਰਿਆ ਤੁਸੀਂ?
ਹਾਂ ਹਾਂ, ਚਮਚਾ ਮਾਰਿਆ, ਚਮਚੇ ਇਹਦਾ ਮਾਰਿਆ, ਹੋਰ ਨਾ ਸਮਝ ਲਿਓ ਕੋਈ। ਚਮਚੇ ਵੀ ਕਈ ਤਰ੍ਹਾਂ ਦੇ ਆ ਨਾ।
ਵੈਸੇ ਕਰਕੇ ਤਾਂ ਪੁੱਛਿਆ ਜੀ।
ਮੈਂ ਮਹਿਕਮਾ ਕਰਕੇ ਕਹਿਣ ਲੱਗ ਪਿਆ। ਨਹੀਂ ਨਹੀਂ ਨਹੀਂ, ਬਹੁਤ ਵਧੀਆ ਆਹ ਚਮਚਾ ਲਿਆ ਜੀ, ਬਹੁਤ
ਕੀ ਕੀ ਮਹਿਸੂਸ ਹੋਇਆ? ਕਿਹੜਾ ਚਮਚਾ? ਆਹੀ ਚਮਚਾ ਲਿਆ? ਕਿੰਨਾ ਕੁ ਲੈਣਾ ਜੀ ਇਹ?
ਆਹ ਇੰਨਾ ਕੁ ਜਿੰਨਾ ਕੁ
ਪੂਰਾ ਲਿਆ ਚਮਚਾ, ਬਹੁਤ ਟੇਸਟ ਆ, ਟੇਸਟ ਵੀ ਵਧੀਆ ਤੇ ਉਦਾਂ ਵੀ ਵਧੀਆ।
ਅੱਛਾ, ਕੀ ਮਹਿਸੂਸ ਹੋਇਆ ਖਾਣ ਤੋਂ ਬਾਅਦ?
ਖਾਣ ਤੋਂ ਬਾਅਦ ਤਾਂ ਗਲਾ ਐਨ ਜਿੱਦਾਂ ਐਨ ਸਾਫ਼ ਹੋ ਗਿਆ ਪੂਰਾ ਐਨ।
ਗਲਾ ਸਾਫ਼ ਹੋ ਗਿਆ।
ਐਨ ਵਧੀਆ ਹੋ ਗਿਆ ਹਾਂ।
ਓਕੇ ਜੀ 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 ਜੀ। ਸੋ ਅਸੀਂ ਵੀ ਟੇਸਟ ਕਰਕੇ ਦੇਖ ਲਈਏ ਜੀ ਫਿਰ।
ਬਹੁਤ ਬਹੁਤ ਅੱਛੀ, ਬਹੁਤ ਵਧੀਆ। ਹਾਂ, ਜ਼ਰੂਰ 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 ਖਾਣਾ।
ਅਸੀਂ ਵੀ ਟੇਸਟ ਕਰਕੇ ਦੇਖਦੇ ਹਾਂ। ਪ੍ਰਧਾਨ ਜੀ ਦਾ ਕਹਿਣਾ ਹੈ। ਪ੍ਰਧਾਨ ਜੀ, ਕੰਮ ਕੀ ਕਰੂਗਾ ਇਹ?
ਇਹ ਖਾਂਸੀ ਰੇਸ
ਤੁਸੀਂ ਸਾਰੇ ਜਲੇਬੀਆਂ ਵਾਲੇ ਸਾਰੇ ਫੜ ਲਏ, ਜਿਹੜੇ ਜਲੇਬੀਆਂ ਪਕੌੜਿਆਂ ਵਾਲੇ, ਸਾਰੇ ਨੂੰ ਛਕਾਇਆ ਜੀ।
ਜਲੇਬੀਆਂ ਵਾਲਿਆਂ ਨੂੰ ਸਿਖਾਇਆ, ਸਾਰੇ ਦੱਸ ਰਹੇ ਆ ਇਹ ਜਲੇਬੀ ਸਾਰਿਆਂ ਨੂੰ।
ਅੱਛਾ,
ਆਪ ਪੁੱਛੋ, ਆ ਜਾਓ।
ਜਿਹੜੀਆਂ ਹਜ਼ਮ ਹੋਣਗੀਆਂ, ਹਜ਼ਮ ਹੋਣੀਆਂ।
ਕੀ ਕਹਿ ਰਹੇ ਹੋ? ਜਲੇਬੀਆਂ
ਨਾ ਨਾ, ਸਹੀ ਗੱਲ ਆ, ਸਾਰੀਆਂ ਹਜ਼ਮ ਹੋਣਗੀਆਂ।
ਤੁਹਾਡੀਆਂ ਲੱਗਦਾ ਵੀ ਹਜ਼ਮ ਹੋਣਗੀਆਂ।
ਆਹੋ, ਮੈਂ ਕਹਿੰਦਾ ਤਾਂ ਖਾਧੀਆਂ ਨਹੀਂ ਸਾਡੀਆਂ, ਵੈਸੇ ਹਜ਼ਮ ਹੋ ਗਈਆਂ।
ਜੀ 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 ਜੀ। ਮੈਂ ਵੀ ਚਮਚਾ ਚੱਕੀ ਫਿਰਦਾ ਜੀ। ਇਹ ਕਾਹਦਾ ਕੀ ਚਮਚਾ ਹੈ ਜੀ? ਕੀ ਖਾਧਾ, ਖਵਾਇਆ ਤੁਹਾਨੂੰ?
ਹਾਂਜੀ, ਖਵਾਇਆ ਜੀ।
ਜਲੇਬੀਆਂ ਖਾ ਕੇ ਹਟੇ ਸੀ?
ਨਹੀਂ, ਬਸ ਉਹ ਕੇਲੇ ਕੁਲੇ ਖਾ ਕੇ ਪ੍ਰਸ਼ਾਦ ਗਿਆ ਸੀ, ਖੀਰ ਖੂਰ ਖਾ ਕੇ ਆਏ ਸੀ।
ਅੱਛਾ, ਕੀ ਕੀ ਹੋਇਆ ਖਾ ਕੇ, ਕੀ ਮਹਿਸੂਸ ਹੋਇਆ?
ਠੀਕ ਹੈ ਜੀ, ਵਧੀਆ ਦਵਾਈ ਖੰਘ ਵਾਸਤੇ ਦਿੱਤੀ ਇਹਨਾਂ ਨੇ।
ਖਾਂਸੀ ਹੋਈ ਹੋਈ ਸੀ ਤੁਹਾਨੂੰ?
ਨਾ, ਮਾੜੀ ਮਾੜੀ ਹੈਗੀ ਸੀ।
ਤੇ ਕੁਝ ਲੱਗਿਆ ਫਰਕ?
ਹਾਂ, ਲੱਗਦਾ ਹੁਣ ਤਾਂ ਜੀ ਜਿਵੇਂ ਨਾ ਪੂਰਾ ਜਿਵੇਂ ਚਲਾਉਣ ਜਿਹੀ ਹੋਈ ਜਾਂਦੀ ਅੰਦਰ।
ਅੱਛਾ, ਉਹ ਸਾਂ ਸਾਂ ਜੀ ਹਟੀ ਹੈ।
ਹਾਂ,
ਸੁੱਕੀ ਖੰਘ ਸੀ ਜਾਂ ਬਲਗਮ ਵਾਲੀ ਸੀ?
ਉਹ ਸੀ ਜਿਵੇਂ ਹੁਣ ਜਿਵੇਂ ਲੱਸੀ ਲੁੱਸੀ ਪੀਤੀ ਸੀ ਨਾ, ਇੱਕੋ ਦਮ ਆ ਹੋ ਗਈ ਸੀ ਵੀ ਜ਼ਿਆਦਾ ਉਹਨਾਂ ਸਾਫ਼ ਕਰਦਾ ਇਹਨੇ।
ਅੱਛਾ, ਮਤਲਬ ਸਾਫ਼ ਹੋ ਗਿਆ, ਮਤਲਬ ਐਂ ਲੱਗਦਾ ਜਿਵੇਂ ਸਾਫ਼ ਕਰਦਾ ਜਾਂਦਾ।
ਹਾਂ, ਚੱਲੀ ਜਾਂਦਾ ਜੀਨ ਜੀ, ਵਧੀਆ ਸਾਫ ਆ ਹਾਂ ਜੀ,
ਅੱਛਾ, ਵਧੀਆ, ਕੀ ਬਾਤ ਹੈ, ਕੀ ਬਾਤ ਹੈ। ਚਲੋ ਚਲੋ, ਠੀਕ ਹੈ ਜੀ, ਠੀਕ ਹੈ।
ਠੀਕ ਹੈ।
ਤੁਸੀਂ ਵੀ ਲਾਇਆ ਚਮਚਾ?
ਹਾਂਜੀ ਹਾਂਜੀ,
ਕੀ ਮਹਿਸੂਸ ਹੋਇਆ ਚਮਚਾ ਖਾ ਕੇ?
ਵਧੀਆ ਟੇਸਟ ਲੱਗਿਆ ਜੀ।
ਜੀ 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 ਜੀ। ਚਲੋ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਦੇਖੋ, ਪ੍ਰਧਾਨ ਜੀ ਨੇ ਖਾਸ ਕਰ ਨੁਸਖਾ ਲੋਕਾਂ ਤੱਕ ਪਹੁੰਚਦਾ ਕਰ ਰਹੇ ਨੇ। ਇਹ ਵੀ ਅਸੀਂ ਪੁੱਛਾਂਗੇ ਕਿ ਇਸ ਤਰ੍ਹਾਂ ਦੇ ਇਹਦੇ ਵਿੱਚ ਕੀ ਪਾਇਆ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟੇ।
ਕੀ ਆ ਖਾਧਾ ਤੁਸੀਂ?
ਹਾਂਜੀ।
ਕੀ ਲੱਗਿਆ ਖਾ ਕੇ?
ਕਾਲੀਆਂ ਮਿਰਚਾਂ ਦਾ ਟੈਸਟ ਜਿਹਾ ਆਇਆ।
ਕਾਲੀਆਂ ਮਿਰਚਾਂ ਦਾ ਟੇਸਟ ਆਇਆ।
ਹਾਂਜੀ।
ਖਾਂਸੀ ਖੁੰਸੀ ਗਲਾ ਸਾਫ਼ ਕੀਤਾ ਇਹਨੇ?
ਹਾਂਜੀ।
ਕੁਝ ਹੈਗਾ ਸੀ ਗਲੇ 'ਚ, ਖਰਾਬ ਸੀ ਗਲਾ?
ਹਾਂ, ਗਲਾ ਦੁਖਦਾ ਰਹਿੰਦਾ ਜਾਂ ਟੌਂਸ ਹੁੰਦੇ ਨੇ ਮੇਰੇ।
ਅੱਛਾ, ਖਾ ਕੇ ਕੁਝ ਰਿਲੀਫ ਮਿਲਿਆ?
ਹਾਂਜੀ।
ਰਿਲੀਫ ਮਿਲਿਆ।
ਹਾਂਜੀ।
ਅੱਛਾ ਅੱਛਾ ਅੱਛਾ, ਜੀ ਜੀ ਜੀ। ਦੋਸਤੋ, ਤੁਸੀਂ ਦੇਖੋ, ਲੋਕ ਹੈਗੇ ਨੇ ਪ੍ਰਕਾਸ਼ ਪੁਰਬ ਦੇ ਮੌਕੇ ਖਾਸ ਕਰਕੇ ਜਲੇਬੀਆਂ ਦਾ, ਸਮੋਸਿਆਂ ਦਾ ਜਿਹੜਾ ਲੰਗਰ ਹੈਗਾ ਇੱਥੇ, ਉਹ ਖਾਸ ਕਰਕੇ ਖਾਂਦੇ ਨੇ ਔਰ ਵਰਤਾਉਂਦੇ ਵੀ ਨੇ। ਸੋ ਤਸਵੀਰਾਂ ਨੇ, ਪ੍ਰਧਾਨ ਜੀ ਉਹਨਾਂ ਲੋਕਾਂ ਕੋਲ ਹੀ ਪਹੁੰਚ ਰਹੇ ਨੇ ਜਿਹੜੇ ਖਾਣ ਪੀਣ ਦੇ ਸ਼ੌਕੀਨ ਹੈਗੇ ਨੇ। ਸੋ ਤਸਵੀਰਾਂ ਤੋਂ। ਅੱਛਾ ਪ੍ਰਧਾਨ ਜੀ, ਤੁਸੀਂ ਇਹ ਕਹਿੰਦੇ ਵੀ ਜਦੋਂ ਅੰਦਰ ਜਾਂਦਾ, ਜਿਸ ਤਰੀਕੇ ਨਾਲ ਅਸੀਂ ਗੱਲ ਕੀਤੀ ਹੈਗੀ ਹੈ, ਬਾਪੂ ਜੀ ਨਾਲ ਗੱਲ ਕੀਤੀ ਹੈਗੀ ਹੈ, ਤੇ ਉਹ ਕਹਿੰਦੇ ਵੀ ਸਾਡੇ ਗਲੇ ਦੇ ਵਿੱਚ ਜਿਹੜੀ ਖੜਖੜ ਜੀ ਹੁੰਦੀ ਸੀ, ਛਾਤੀ 'ਚ ਖੜਖੜ ਜੀ ਹੁੰਦੀ ਸੀ, ਉਹ ਵੀ ਇਹ ਕੰਮ ਕੀਤਾ ਇਹਨੇ।
ਫਰੂਕੀ ਸਾਹਿਬ, ਇਹਦਾ ਜਦੋਂ ਅੰਦਰ ਜਾਂਦੀ ਹੈ ਨਾ ਚਮਚਾ ਦਾ, ਇਹ ਗਲੇ ਦੀ ਜਿਹੜੀ ਖਰਾਸ ਹੈ, ਜਿਹੜਾ ਰੇਸਾ ਇੱਥੇ ਜੰਮਿਆ ਹੁੰਦਾ, ਬਲਗਮ ਜੰਮੀ ਹੁੰਦੀ, ਜਿਹੜੇ ਕਹਿੰਦੇ ਉਹ ਕੁੱਤੇ ਖਾਣ ਖਾਉ ਖਾਉ ਜੀ ਕਰੀ ਜਾਂਦਾ, ਬ੍ਰੇਕ ਜੇ ਲਾਈ ਜਾਂਦਾ।
ਉਹ ਸਾਰਾ ਗਲਾ ਸਾਫ਼ ਹੋ ਜਾਂਦਾ। ਇਹ ਲੰਗ ਨੂੰ ਵੀ ਜਾ ਕੇ ਸਾਫ਼ ਕਰਦਾ ਹੈ, ਲੰਗਸ ਨੂੰ ਸਾਫ਼ ਕਰ ਦਿੰਦਾ, ਮਤਲਬ ਫੇਫੜਿਆਂ ਨੂੰ ਸਾਫ਼ ਕਰਦਾ।
ਲੰਗਸ ਨੂੰ ਮਤਲਬ ਫੇਫੜੇ ਦੀ ਸਫਾਈ ਵਾਲਾ।
ਇਹ ਫੇਫੜਿਆਂ ਨੂੰ ਸਫਾਈ ਕਰ ਦਿੰਦਾ।
ਅੱਛਾ
ਖਾ ਲੈ ਇਹਦੀ ਇੱਕ ਚਮਚਾ, ਇੱਕ ਇੱਕ ਚਮਚਾ, ਇੱਕ ਸ਼ੀਸ਼ੀ ਘੱਟੋ ਘੱਟ 15 ਦਿਨ ਚੱਲ ਜਾਂਦੀ ਹੈ। 15 ਦਿਨਾਂ ਵਿੱਚ ਤੁਹਾਡੀ ਖਾਂਸੀ ਜ਼ੁਕਾਮ ਰਹਿਣੀ ਨਹੀਂ, ਜਿੰਨਾ ਮਰਜ਼ੀ ਰੇਸਾ ਪੁਰਾਣਾ ਹੋਵੇ।
ਅੱਛਾ, ਜਿਹੜੇ ਲੋਕ ਜਿਸ ਤਰੀਕੇ ਨਾਲ ਅੱਜ ਲੰਗਰ ਲੱਗਿਆ ਇੱਥੇ ਪਕੌੜਿਆਂ ਦਾ, ਸਮੋਸਿਆਂ ਦਾ, ਜਲੇਬੀਆਂ ਦਾ, ਅਸੀਂ ਘਰਾਂ ਦੇ ਵਿੱਚ ਵੀ ਅਕਸਰ ਇਹ ਖਾ ਕੇ ਉਸ ਤੋਂ ਬਾਅਦ ਪਾਣੀ ਪੂਣੀ ਪੀ ਲੈਂਦੇ ਹਾਂ।
ਹਾਂ, ਇਹਦਾ ਇੰਨਾ ਵਧੀਆ ਜ਼ਬਰਦਸਤ ਰਿਜ਼ਲਟ ਹੈ। ਇਹ ਮੈਂ ਹਾਂ ਪਾਣੀ ਪੀ ਲੈਂਦਾ, ਖਾਂਸੀ ਹੋ ਜਾਂਦੀ ਹੈ। ਇਹ ਮੈਂ ਨਾ ਪਿਛਲੇ 2-3 ਸਾਲ ਤੋਂ ਵੇਚਦਾ ਆ ਰਿਹਾ, ਦਿੱਤਾ ਆ ਰਿਹਾ ਲੋਕਾਂ ਨੂੰ, ਇਸੇ ਕਰਕੇ ਮੈਨੂੰ ਇਹਦਾ ਰਿਜ਼ਲਟ 100% ਰਿਜ਼ਲਟ ਹੈ ਇਹਦਾ। ਮੈਂ ਤਾਂ ਹੀ ਆਪਣੇ ਕਿਸੇ ਗੁਰਪੁਰਬ ਦੇ ਪ੍ਰੋਗਰਾਮ ਤੇ ਸੰਗਤਾਂ ਜਲੇਬੀਆਂ ਪਕੌੜੇ ਵਗੈਰਾ ਖਾਂਦੀਆਂ ਨੇ, ਖਾਂਸੀ ਹਰੇਕ ਨੂੰ ਹੋ ਜਾਂਦੀ ਹੈ, ਆਪਾਂ ਖਾਂਸੀ ਹੋਣ ਹੀ ਨਹੀਂ ਦਿੰਦੇ ਵੀ ਜਾਓ ਭਾਈ ਜਲੇਬੀਆਂ ਖਾਓ, ਪਕੌੜੇ ਖਾਓ ਤੇ ਸਾਡਾ ਇਹਦਾ ਚਮਚਾ ਖਾ ਕੇ ਜਾਓ, ਖਾਂਸੀ ਨਹੀਂ ਹੋਣੀ ਤੁਹਾਨੂੰ।
ਅੱਛਾ
ਇਹ ਸਾਡਾ ਖਾਂਸੀ ਨੂੰ ਹਟਾਉਣ ਵਾਲਾ ਫਾਰਮੂਲਾ ਹੈਗਾ ਜੀ।
ਜੀ ਜੀ, ਚਲੋ ਅਸੀਂ ਬਾਪੂ ਜੀ ਕੋਲੋਂ ਵੀ ਮੰਨਦੇ ਹਾਂ। ਬਾਪੂ ਜੀ ਕੀ ਕਹਿੰਦੇ ਨੇ? ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਹਰਿੰਦਰ ਜੀ, ਚੰਡੀਗੜ੍ਹੋਂ।
ਅੱਛਾ, ਕਿੱਥੋਂ ਆਏ ਹੋ? ਅੱਛਾ, ਕੀ ਦੱਸ ਰਹੇ ਸੀ ਤੁਸੀਂ ਪ੍ਰਧਾਨ ਜੀ ਨੂੰ, ਕੀ ਕਹਿ ਰਹੇ ਸੀ?
ਮੈਂ ਤਾਂ ਕਹਿੰਦਾ ਵੀ ਬਹੁਤ ਅੱਛਾ ਹੈਗਾ, ਟੇਸਟ ਦੇਖਿਆ ਹੈਗਾ, ਇਹਦੇ ਵਿੱਚ ਕਈ ਚੀਜ਼ਾਂ ਦਾ ਟੇਸਟ ਆ ਰਿਹਾ ਹੈਗਾ।
ਅੱਛਾ ਅੱਛਾ, ਨੈਚੁਰਲ ਚੀਜ਼ਾਂ ਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਇਹ ਚੀਜ਼
ਅੱਛਾ, ਤੇ ਪਕੌੜੇ ਪਕੌੜੇ ਛੱਕ ਕੇ ਹਟੇ ਹੋ ਤੁਸੀਂ?
ਨਹੀਂ ਆ। ਮੈਂ ਤਾਂ ਇਹਨਾਂ ਨੂੰ ਪਰਹੇਜ਼ ਕਰਦਾ ਇਹਨਾਂ ਤੋਂ।
ਅੱਛਾ, ਇਹਨਾਂ ਤੋਂ ਪਰਹੇਜ਼ ਕਰਦੇ, ਠੀਕ ਹੈ।
ਪਰਹੇਜ਼।
ਤੇ ਇਹਦੇ 'ਚ ਕੀ ਟੇਸਟ ਆਇਆ?
ਟੇਸਟ ਤਾਂ ਬਹੁਤ ਅੱਛਾ ਹੈਗਾ, ਪਰ ਲੇਕਿਨ ਜਿਹੜੀਆਂ ਦੇਸੀ ਦਵਾਈਆਂ ਨਾ ਪਿੰਡਾਂ 'ਚ ਅਸੀਂ ਵਰਤਦੇ ਤੇ ਉਹੀ ਚੀਜ਼ਾਂ ਦਾ ਟੇਸਟ ਆ ਰਿਹਾ ਹੈਗਾ।
ਬਹੁਤ ਅੱਛਾ। ਹਾਂਜੀ ਹਾਂਜੀ। ਅੱਛਾ, ਪਿੱਛੋਂ ਕਿੱਥੇ ਹੋ ਤੁਸੀਂ?
ਪਿੱਛੋਂ ਤਾਂ ਇੱਧਰ ਰੋਪੜ ਡਿਸਟ੍ਰਿਕਟ।
ਅੱਛਾ, ਰੋਪੜ ਡਿਸਟ੍ਰਿਕਟ 'ਚੋਂ, ਠੀਕ ਹੈ।
ਹਾਂਜੀ ਹਾਂਜੀ,
ਮਤਲਬ ਇਦਾਂ ਦੇ ਨੁਸਖੇ ਫਾਰਮੂਲੇ ਜਿਹੜੇ ਸਾਡੇ ਪਿੰਡਾਂ 'ਚ ਪਹਿਲਾਂ ਵਰਤ।
ਇਹ ਚੱਲਣੇ ਚਾਹੀਦੇ ਆ ਜੀ।
ਅੱਛਾ,
ਹਾਂ, ਜਿਵੇਂ ਹੁਣ ਇਹ ਦੂਸਰੇ ਇੰਗਲਿਸ਼ ਚੱਲਦੀਆਂ ਹੈਗੀਆਂ ਦਵਾਈਆਂ, ਉਹਨਾਂ ਨਾਲੋਂ ਜੇ ਅਸੀਂ ਇਹ ਅਪਣਾਵਾਂਗੇ ਤਾਂ ਇਹ ਬਹੁਤ ਅੱਛੀ ਚੀਜ਼ ਆ।
ਤੁਸੀਂ ਵੀ ਟੇਸਟ ਕੀਤੇ ਜੀ?
ਹਾਂਜੀ, ਬਹੁਤ ਅੱਛੇ, ਬਹੁਤ ਅੱਛਾ ਲੱਗਿਆ ਜੀ।
ਕਿਹੋ ਜਿਹਾ ਲੱਗਿਆ ਤੁਹਾਨੂੰ? ਉਹ ਡਾਕਟਰ ਸਾਹਿਬ, ਇਹ ਰਾਜਵਿੰਦਰ ਸਾਹਿਬ ਕਹਿੰਦੇ ਨੇ, ਗਲਾ ਗੁਲਾ ਸਾਰਾ ਕੁਝ ਸਾਫ਼ ਕਰ ਦਿੰਦਾ ਹੈ।
ਹਾਂਜੀ, ਸਾਫ਼ ਕਰ ਦੇਗਾ, ਬਹੁਤ ਅੱਛਾ ਹੈ। ਦੇਸੀ ਦਵਾਈਆਂ ਪਾਈਆਂ, ਮੈਡੀਸਨ ਬਹੁਤ ਅੱਛੀ ਹੈ ਜੀ।
ਸੋ ਅਸੀਂ ਵੀ ਇਹ ਨੁਸਖਾ ਫਾਰਮੂਲਾ ਖਾ ਕੇ ਦੇਖਦੇ ਹਾਂ ਕਿ ਇਸ ਤਰ੍ਹਾਂ ਦਾ ਕੀ ਹੈਗਾ, ਜਿਹੜੇ ਲੋਕ ਇਸ ਨੁਸਖੇ ਦੀ, ਫਾਰਮੂਲੇ ਦੀ ਬੜੀ ਤਾਰੀਫ ਕਰ ਰਹੇ ਨੇ। ਬਹੁਤ ਤਰ੍ਹਾਂ ਦੀਆਂ ਚੀਜ਼ਾਂ ਦਾ ਟੇਸਟ ਹੈਗਾ, ਪਤਾ ਨਹੀਂ ਕਾਫੀ ਸਾਰੀ ਚੀਜ਼ਾਂ ਦਾ ਟੇਸਟ ਆ ਰਿਹਾ ਇਹਦੇ 'ਚ।
ਇਹਦੇ ਵਿੱਚ ਨਾ ਕਾਫੀ ਜੜੀ ਬੂਟੀਆਂ ਜਿਹੜੀਆਂ ਪਾਈਆਂ ਹੋਈਆਂ, ਉਹਦਾ ਪਾਊਡਰ ਬਣਾ ਕੇ, ਇਹ ਦੇਸੀ ਸ਼ਹਿਦ ਹੈ, ਸ਼ਹਿਦ ਦੇ ਵਿੱਚ ਤਿਆਰ ਕੀਤਾ ਹੋਇਆ। ਇਹਦੇ ਵਿੱਚ ਕੋਈ ਇਹੋ ਜਿਹੀ ਕੋਈ ਚੀਜ਼ ਨਹੀਂ ਹੈਗੀ ਜਿਹੜੀ ਸਾਡੇ ਸਰੀਰ ਨੂੰ ਕੋਈ ਨੁਕਸਾਨ ਕਰੇ।
ਹੂੰ
ਹਾਂ, ਇਹਦਾ ਤਾਂ ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਕੁਆਂਟਲਾਂ ਦੇ ਹਿਸਾਬ ਨਾਲ ਪਾਊਡਰ ਬਣਾ ਬਣਾ ਕੇ ਵੇਚਤਾ।
ਹੂੰ
ਮੈਨੂੰ ਤਾਂ ਦੁਕਾਨਦਾਰ ਵੀ ਜਿੱਥੋਂ ਮੈਂ ਸ਼ਹਿਦ ਲੈਂਦਾ ਕਹਿੰਦਾ ਇੰਨਾ ਸ਼ਹਿਦ ਕਰਦਾ ਕੀ ਆ ਤੂੰ ਹੈਂ?
ਹੂੰ
ਮੈਂ ਕਿਹਾ ਭਰਾਵਾ ਅਸੀਂ ਤਾਂ ਬਸ ਸੰਗਤ ਦਾ ਭਲਾ ਕਰਦੇ ਹਾਂ, ਪਰਮਾਤਮਾ ਮੂਹਰੇ ਦੁਆ ਕਰਦੇ ਹਾਂ ਬਸ।
ਜੀ ਜੀ ਜੀ।
ਜਿਹਨੂੰ ਇੱਕ ਚਮਚਾ ਦੇਈਦਾ, ਡੱਬੀਆਂ ਲੋਕ
ਇਹਦਾ ਗਲੇ 'ਚ ਆਏ ਆ ਜਿਵੇਂ ਉਹ ਕਰਾ ਲਾਤਾ ਹੋਵੇ।
ਸਾਫ਼ ਕਰਦਾ। ਬਿਲਕੁਲ ਕਰਾਹ ਵਾਲੀ ਗੱਲ ਸਹੀ ਹੈਗੀ, ਗਲਾ ਸਾਫ਼ ਕਰਦਾ ਤੁਰਿਆ ਜਾਂਦਾ ਇਹ, ਇੰਨਾ ਜ਼ਬਰਦਸਤ ਫਾਰਮੂਲਾ ਇਹ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ।
ਸੋ ਤੁਸੀਂ ਦੇਖੋ, ਸੁੱਖ ayurveda ਦੇ MD ਨੇ ਰਾਜਵਿੰਦਰ ਸਿੰਘ ਗਿੱਲ ਸਾਹਿਬ, ਜਿਹੜੇ ਅੱਜ ਇੱਥੇ ਸੰਗਤਾਂ ਆਈਆਂ ਨੇ, ਜਲੇਬੀਆਂ ਦਾ ਵੀ ਲੰਗਰ ਲੱਗਿਆ, ਪਕੌੜਿਆਂ ਦਾ ਵੀ ਲੰਗਰ ਇੱਥੇ ਲੱਗਿਆ ਹੋਇਆ। ਤੁਸੀਂ ਫਿਰ ਖਾਸ ਕਰਕੇ ਖਿਆਲ ਰੱਖਦੇ ਹੋ ਸੰਗਤ ਦਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਜੀ।
ਤੇ ਆ ਭੈਣਾਂ ਬੈਠੀਆਂ, ਇਹਨਾਂ ਨੇ ਵੀ ਛਕਿਆ, ਪੁੱਛੋ ਇਹਨਾਂ ਨੂੰ, ਭੈਣਾਂ ਦੱਸਣਗੀਆਂ ਵੀ ਭਾਈ ਕਿਵੇਂ।
ਅੱਛਾ, ਇਹਨਾਂ ਨੇ ਵੀ ਤੁਸੀਂ ਵੀ ਚਮਚਾ ਚਮਚਾ ਇਹਨਾਂ ਨੂੰ ਵੀ ਖਵਾਇਆ ਇਹਨਾਂ ਨੂੰ?
ਸਾਰਿਆਂ ਨੂੰ ਖਵਾਇਆ ਵਾ ਸੰਗਤ ਨੂੰ ਸਾਰਿਆਂ ਨੂੰ।
ਅੱਛਾ, ਬੱਚਿਆਂ ਦੀ ਜੇਕਰ ਆਪਾਂ ਪ੍ਰਧਾਨ ਜੀ ਗੱਲ ਕਰ ਲਈਏ, ਬੱਚੇ ਵੀ ਇਸ ਵੇਲੇ ਸਰਦੀ 'ਚ, ਵੈਸੇ ਵੀ ਸਰਦੀਆਂ ਦੇ ਵਿੱਚ ਸਾਡੇ ਪਕੌੜੇ ਨੇ, ਪੂਰੀਆਂ ਨੇ, ਭਟੂਰੇ ਨੇ, ਸਾਡੇ ਘਰਾਂ 'ਚ ਆਮ ਬਣਦੇ ਨੇ, ਤੇ ਫਿਰ ਬੱਚੇ ਪਾਣੀ ਪੀ ਲੈਂਦੇ ਨੇ ਉੱਪਰ ਨੂੰ, ਤੇ ਫਿਰ ਉਹਨਾਂ ਦੀ ਖਾਂਸੀ, ਗਲਾ ਖਰਾਬ, ਉਹਨਾਂ ਨੂੰ ਦਿੱਤਾ ਜਾ ਸਕਦਾ ਹੈ?
ਸਾਹਿਬ, ਇਹ ਅੱਧਾ ਚਮਚਾ ਦਿਓ। ਇਹ ਕਿਹੜਾ ਕੋਈ ਦਵਾਈ ਹੈ, ਨਾ ਇਹਦੇ 'ਚ ਕੋਈ ਕੈਮੀਕਲ ਹੈ, ਨਾ ਕੋਈ ਸਟੀਰੋਇਡ ਹੈ, ਕੁਛ ਵੀ ਇਹੋ ਜਿਹੀ ਚੀਜ਼ ਨਹੀਂ ਹੈ। ਬੱਚਿਆਂ ਨੂੰ ਅੱਧਾ ਚਮਚਾ ਦਿਓ। ਬੱਚੇ ਤਾਂ ਬੱਚਿਆਂ ਤੋਂ ਤਾਂ ਇਹ ਸ਼ੀਸ਼ੀ ਲੁਕੋ ਕੇ ਰੱਖਣੀ ਪੈਣੀ ਹੈ।
ਬੱਚਿਆਂ ਨੂੰ ਵੀ ਦਿੱਤਾ ਤੁਸੀਂ ਇਹਨਾਂ ਨੂੰ?
ਜੇ ਬੱਚਿਆਂ ਦੇ ਇੱਕ ਵਾਰ ਇਹ ਲੱਗ ਗਈ ਨਾ, ਬੱਚੇ ਦਾ ਤੋਂ ਲੁਕੋ ਲੁਕੋ ਰੱਖਣ ਵਾਲੀ ਚੀਜ਼ ਹੈ ਕਿ ਉਹ ਇਹ ਬੱਚੇ ਨੇ ਖਾਣੀ ਬਹੁਤ ਹੈ। ਇਹ ਇੱਕ ਵਾਰ ਅੱਧਾ ਚਮਚਾ ਬੱਚੇ ਨੂੰ ਸਵੇਰੇ ਸ਼ਾਮ ਦੋ, ਖਾਂਸੀ ਗਾਇਬ। ਹਾਂ, ਇੰਨਾ ਜ਼ਬਰਦਸਤ ਹੈ। ਹਾਂ, ਬੱਚਿਆਂ ਨੂੰ ਇਹ ਇੰਨਾ ਦੇਣਾ ਅੱਧਾ ਹੀ, ਇਹ ਬੱਚਿਆਂ ਵਾਸਤੇ ਹੈ, ਅੱਧੀ ਡੋਜ਼ ਹਾਂ ਨਾ, ਬੱਚਿਆਂ ਨੂੰ ਮੈਂ ਇਹੋ ਕਹਿਣਾ, ਜੇ ਵੱਡਾ ਗਾ ਉਹਨੂੰ ਇੰਨਾ ਇੱਕ ਚਮਚਾ, ਇੰਨੀ ਇੰਨੀ ਡੋਜ਼ ਵਾਧੂ ਹੈ।
ਬੱਚਿਆਂ ਵਾਸਤੇ। ਮੈਂ ਦੇਖਿਆ ਬੱਚਿਆਂ ਨੂੰ ਵੀ ਤੁਸੀਂ ਇੱਥੇ ਦੇ ਰਹੇ ਸੀ। ਠੀਕ ਹੈ। ਮਤਲਬ ਇਹ ਜਿਹੜੀਆਂ ਫੇਫੜਿਆਂ ਦੇ ਵਿੱਚ ਰੇਸ਼ਾ ਬਲਗਮ ਜੰਮਿਆ ਹੁੰਦਾ, ਇਹ ਕੱਢ ਦੇਣਾ ਉਹਨੇ।
ਜਿਹੜੇ ਗਲੇ ਦੇ ਵਿੱਚ ਖਾਰਸ਼ ਹੀ ਨਹੀਂ ਕਰੀ ਜਾਂਦੇ, ਖਾਊਂ ਖਾਊਂ ਜੇ ਕਰੀ ਜਾਂਦੇ ਆ, ਉਹਨਾਂ ਵਾਸਤੇ ਹੈ। ਜਿਵੇਂ ਅੱਜ ਕੱਲ੍ਹ ਹੁਣ ਪਰਾਲੀ ਸਾੜ ਰਹੇ ਆ, ਉਹਦਾ ਧੂੰਆਂ ਹੋਣ ਕਰਕੇ ਬੜੇ ਲੋਕਾਂ ਨੂੰ ਖਾਂਸੀ ਹੋਈ ਹੈ। ਇਸ ਕਰਕੇ ਆਪਾਂ ਇਹ ਤਿਆਰ ਕਰਿਆ ਵੀ ਨਹੀਂ ਯਾਰ ਖਾਂਸੀ ਹੋਵੇ ਜਿਹੜੀ ਲੋਕਾਂ ਦੀ ਠੀਕ ਕਰੀਏ।
ਠੀਕ ਹੈ ਜੀ।
ਹਾਂ ਜੀ, ਹਾਂ,
ਜੀ, ਸੋ ਦੇਖੋ ਤਸਵੀਰਾਂ ਤੁਹਾਡੇ ਸਾਹਮਣੇ ਨੇ, ਅਸੀਂ ਲੋਕਾਂ ਨਾਲ ਤੁਹਾਡਾ ਐਕਸਪੀਰੀਅੰਸ ਹੈ ਜਿਹੜਾ ਉਹ ਸ਼ੇਅਰ ਕਰਵਾ ਰਹੇ ਹਾਂ। ਭੈਣ ਜੀ, ਤੁਸੀਂ ਵੀ ਇਹ ਚਮਚਾ ਲਾਇਆ, ਮਤਲਬ ਛਕਿਆ ਸੀ ਇਹ ਚੀਜ਼?
ਹਾਂਜੀ ਹਾਂਜੀ।
ਕੀ ਕੀ ਐਕਸਪੀਰੀਅੰਸ ਹੈ, ਕਿਹੋ ਜਿਹਾ ਲੱਗਿਆ?
ਵਧੀਆ ਲੱਗਿਆ ਜੀ।
ਬੱਚਿਆਂ ਨੂੰ ਵੀ ਖਾ ਰਹੇ ਸੀ ਤੁਸੀਂ?
ਬੱਚੇ ਨੇ ਵੀ ਟੇਸਟ ਕੀਤਾ ਜੀ।
ਬੱਚੇ ਨੇ ਵੀ ਟੇਸਟ ਕੀਤਾ?
ਹਾਂਜੀ।
ਗੁੜੀਆ ਨੇ ਟੇਸਟ ਕੀਤਾ?
ਹਾਂਜੀ।
ਗੁੜੀਆ, ਕਿਹੋ ਲੱਗਿਆ, ਕਿਹੋ ਜਿਹਾ ਲੱਗਿਆ ਪੁੱਤ? ਇਹ ਖਾਧਾ ਸੀ ਚਮਚਾ, ਖਾਧਾ ਸੀ ਨਾ ਇਹਦਾ?
ਦੱਸੋ।
ਟੇਸਟੀ ਸੀ?
ਹਾਂਜੀ।
ਅਰੇ ਕੀ ਨਾਮ ਹੈ ਤੁਹਾਡਾ?
ਨਿਮਰੀਤ।
ਨਿਮਰਿਤ, ਬਹੁਤ ਸੋਹਣਾ ਨਾਂ ਹੈ। ਕਿਹੜੇ ਸਕੂਲ 'ਚ ਪੜ੍ਹਦੇ ਹੋ ਤੁਸੀਂ?
Infant Jesus Convent School.
ਅੱਛਾ, ਇਨਫਿਨਿਟੀ ਕਨਵੈਂਟ ਸਕੂਲ। ਕੀ ਕੀ ਖਾਂਦੇ ਹੋ ਤੁਸੀਂ ਘਰੇ? ਤੁਹਾਨੂੰ ਖਾਂਸੀ, ਇਹਨਾਂ ਨੂੰ ਖਾਂਸੀ ਹੋ ਜਾਂਦੀ ਹੈ, ਤੁਹਾਨੂੰ ਕਰਦੇ ਹੋ? ਸੋ ਬੜੇ ਪਿਆਰੀ ਬੱਚੀ ਹੈਗੀ ਆ ਸਾਡੀ। ਅੱਛਾ, ਕਿਹੋ ਜਿਹਾ ਟੇਸਟ, ਕਿਹੋ ਜਿਹਾ ਲੱਗਿਆ ਭੈਣ ਜੀ ਤੁਹਾਨੂੰ?
ਟੇਸਟ ਵਧੀਆ ਲੱਗਿਆ ਜੀ।
ਵਧੀਆ ਲੱਗਿਆ।
ਹਾਂ।
ਕੀ ਕੁਝ ਗਲੇ 'ਚ ਹੋਇਆ? ਮੈਨੇ ਵੀ ਖਾਧੀ ਹੈ ਇਹ, ਮੈਨੂੰ ਲੱਗਦਾ ਜਿਵੇਂ ਕਰਾਹ ਨਹੀਂ ਲਾ ਦਿੰਦੇ ਜੀ, ਉਸ ਤਰੀਕੇ ਨਾਲ ਕਰਾਹ ਜਿਹਾ ਲਾ ਗਿਆ। ਪਕੌੜੇ ਖਾਧੇ ਸੀ, ਸਮੋਸੇ ਖਾਧੇ ਨੂੰ ਜੀ,
ਹਾਂਜੀ ਹਾਂਜੀ।
ਇਸ ਤਰੀਕੇ ਲੱਗਿਆ ਜੀ। ਜੀ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ। ਮਨਪ੍ਰੀਤ।
ਤੁਸੀਂ ਵੀ ਟੇਸਟ ਕੀਤਾ ਇਹ, ਤੁਹਾਨੂੰ ਕਿਹੋ ਜਿਹਾ ਟੇਸਟ ਲੱਗਿਆ?
ਹਾਂਜੀ। ਟੇਸਟ ਵਧੀਆ ਸੀ, ਮਤਲਬ ਇਹ ਕਿ ਪਰ ਆਪਾਂ ਨੂੰ ਆਦਤ ਨਹੀਂ ਨਾ ਹੈਗੀ ਕੌੜੀਆਂ ਕਿਸੇ ਵਾਲੀਆਂ ਚੀਜ਼ਾਂ ਖਾਣ ਦੀ, ਤਾਂ ਇੱਕ ਵਾਰੀ ਥੋੜ੍ਹਾ ਔਖਾ ਜਿਹਾ ਲੱਗਿਆ, ਪਰ ਮਤਲਬ ਐਵੇਂ ਨਹੀਂ ਹੈਗਾ ਕਿ ਤੁਸੀਂ ਖਾ ਹੀ ਨਹੀਂ ਸਕਦੇ ਜਾਂ ਵੀ ਬਹੁਤ ਮੁਸ਼ਕਿਲ ਸੀ।
ਜੀ ਜੀ, ਠੀਕ ਹੈ,
ਸਵਾਦ ਲੱਗਿਆ ਸੀ, ਬਾਅਦ 'ਚ ਜਿਹੜਾ ਕਾਲੀ ਮਿਰਚ ਦਾ ਟੇਸਟ ਆਉਂਦਾ ਐਂਡ 'ਤੇ ਇਹਦੇ 'ਚ, ਮਤਲਬ ਵਧੀਆ ਸੀ।
ਵਧੀਆ ਸੀ ਜੀ।
ਹਾਂਜੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ। ਅੱਛਾ ਪ੍ਰਧਾਨ ਜੀ, ਜੇਕਰ
ਆਹ ਲਓ ਖਾਂਸੀ ਵਾਲਾ ਫਾਰਮੂਲਾ।
ਇਹ ਖਾਂਸੀ ਵਾਲਾ,
ਹਾਂ, ਆਹ ਲਓ ਜੀ, ਆਹ ਲਓ, ਐਂ ਚੱਟ ਲਓ, ਚਮਚਾ ਲਓ।
ਕੀ ਬਾਤ ਹੈ, ਅੱਛਾ ਪ੍ਰਧਾਨ ਜੀ, ਕਿਸ ਕਿਸ ਰੋਗ ਦੇ ਉੱਤੇ ਕੰਮ ਕਰੂਗਾ, ਆਖਰ ਦੇ ਵਿੱਚ ਸਾਨੂੰ ਦੱਸ।
ਇਹ ਫਰੂਕੀ ਸਾਹਿਬ ਖੰਘ ਹੈ, ਮੈਂ ਕਹਿੰਦਾ ਹਾਜ਼ਮਾ ਹੋ ਜਾਵਾਂ ਸਭ ਸੈੱਟ ਹੋ ਜਾਂਦਾ।
ਇਹਦਾ ਢਕਾਰ ਵੀ ਆ ਗਿਆ ਜੀ।
ਖੰਘ ਹੋਇਆ, ਜ਼ੁਕਾਮ ਹੋਇਆ, ਰੇਸਾ ਹੋਇਆ, ਬਲਗਮ ਅੰਦਰ ਕਿੰਨੀ ਮਰਜ਼ੀ ਜੰਮੀ ਹੈ। ਮੇਰੇ ਕੋਲ ਤਾਂ ਇਦਾਂ ਦੀਆਂ ਰਿਪੋਰਟਾਂ ਆਈਆਂ, ਬਜ਼ੁਰਗ ਮੈਨੂੰ ਕਹਿੰਦੇ ਵੀ ਅਸੀਂ ਖੇਤ ਦੇ ਵਿੱਚ ਟਰੈਕਟਰ ਨਹੀਂ ਸੀ ਚਲਾ ਸਕਦੇ, ਆਟਾ ਚੱਕੀ ਤੇ ਜਾ ਕੇ ਆਟਾ ਨਹੀਂ ਸੀ ਪਿਸਾ ਸਕਦੇ, ਸਾਨੂੰ ਇੰਨਾ ਰੇਸਾ ਜ਼ੁਕਾਮ ਜਿਹੜਾ ਇਹ ਖੰਘ ਤੰਗ ਕਰਦੀ ਸੀ। ਜਦੋਂ ਦੀ ਤੁਹਾਡੀ ਇਹ ਇੱਕ ਇੱਕ ਸੀਸੀ ਖਾ ਲਈ, ਅਸੀਂ ਕੱਦੂ ਟਰੈਕਟਰ ਤੇ ਜਾ ਕੇ ਹਲ ਵੀ ਵਾਹ ਲਿਆ, ਚੱਕੀ ਤੇ ਜਾ ਕੇ ਆਟਾ ਵੀ ਪਿਸਾ ਲਿਆ। ਵੀ ਬਾਈ ਜੀ ਤੁਹਾਡੀ ਜਿਹੜੀ ਇਹ ਦਵਾਈ ਬਿਲਕੁਲ ਕਾਮਯਾਬ ਹੈ ਤੇ ਮਹਾਰਾਜ ਤੁਹਾਨੂੰ ਬੁੱਧੀ ਸਮੱਤ ਦੇਵੇ। ਅਸੀਂ ਮਹਾਰਾਜ ਮੂਹਰੇ ਕਿਰਪਾ ਮਾਰੋ ਵੀ ਕਹਿੰਦੇ, ਮਹਾਰਾਜ ਸੱਚੇ ਪਾਤਸ਼ਾਹ ਤੂੰ ਕਿਰਪਾ ਕਰੀ, ਇਹੋ ਜਿਹੀ ਸਮਾਜ ਦੀ ਸੇਵਾ ਕਰਨ ਦਾ ਬਲ ਬਖਸ਼ੀ, ਸਾਡੇ ਤੇ ਮਿਹਰ ਭਰਿਆ ਹੱਥ ਰੱਖੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਰਾਜਵਿੰਦਰ ਸਿੰਘ ਗਿੱਲ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜਾ ਇਹ ਨੁਸਖਾ ਫਾਰਮੂਲਾ ਹੈ ਇਹਨਾਂ ਦੇ ਕੋਲ, ਇਹਨਾਂ ਦੇ ਹੱਥ ਲੱਗਿਆ ਹੋਇਆ। ਖਾਸ ਕਰਕੇ ਅੱਜ ਸੇਵਾ ਹੈ ਜਿਹੜੀ ਉਹ ਇੱਥੇ ਗੁਰਦੁਆਰਾ ਅੰਬ ਸਾਹਿਬ ਦੇ ਵਿੱਚ ਕਰ ਰਹੇ ਨੇ, ਖਾਸ ਕਰਕੇ ਉਹਨਾਂ ਸੰਗਤਾਂ ਦੀ ਜਿਹੜੇ ਸੰਗਤਾਂ ਪਕੌੜਿਆਂ ਦੀ, ਜਲੇਬੀਆਂ ਦੀ ਸ਼ੌਕੀਨ ਹੈਗੇ ਨੇ। ਸਾਰਿਆਂ ਨੂੰ ਲਗਭਗ ਖਵਾਇਆ ਔਰ ਸਾਰਿਆਂ ਦਾ ਕਹਿਣਾ ਕਿ ਕਾਫੀ ਵਧੀਆ ਇਹਦਾ ਟੇਸਟ ਹੈਗਾ ਜਿਹੜਾ, ਔਰ ਕਈਆਂ ਨੂੰ ਤਾਂ ਨਾਲ ਦੀ ਨਾਲ, ਬਾਪੂ ਜੀ ਨੇ ਜਿਸ ਤਰੀਕੇ ਨਾਲ ਦੱਸਿਆ, ਕਈਆਂ ਨੂੰ ਤਾਂ ਨਾਲ ਦੀ ਨਾਲ ਵੀ ਇਹਨੇ ਫਰਕ ਵੀ ਪਾਇਆ। ਅੱਛਾ, ਤੁਹਾਨੂੰ ਜੇਕਰ ਮਿਲਣਾ ਹੋਵੇ ਬਾਈ ਜੀ, ਇਹ ਨੁਸਖਾ ਫਾਰਮੂਲਾ ਸਾਰਿਆਂ ਨੂੰ ਹੀ ਹੱਕ ਹੈਗਾ, ਸਰਦੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ, ਕਿਵੇਂ ਮਿਲ ਸਕਦਾ ਹੈ?
ਹਾਂ ਫਰੂਕੀ ਸਾਹਿਬ, ਵਧੀਆ ਗੱਲ ਕੀਤੀ ਗਈ ਹੈ ਤੁਸੀਂ। ਸਾਡਾ ਜਿਹੜਾ ਸੈਂਟਰ ਹੈ, ਇੱਕ ਮੋਹਾਲੀ ਮਦਨਪੁਰ ਚੌਂਕ 2 ਫੇਸ ਸੀਤਲਾ ਮਾਤਾ ਮੰਦਿਰ ਦੇ ਨਾਲ, ਠੀਕ ਹੈ ਜੀ। ਇੱਕ ਸੈਂਟਰ ਸਾਡਾ ਹੈਗਾ ਲੁਧਿਆਣੇ, ਠੀਕ ਹੈ, ਮਾਡਲ ਟਾਊਨ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਤੇ ਕ੍ਰਿਸ਼ਨਾ ਮੰਦਿਰ, ਉਹਦੇ ਵਿਚਾਲੇ ਟਿਊਸ਼ਨ ਮਾਰਕੀਟ ਹੈ, 30 ਨੰਬਰ SCO number ਹੈ।
ਠੀਕ ਹੈ,
ਉੱਥੇ ਜਦੋਂ ਮਰਜ਼ੀ ਆ ਕੇ ਤੁਸੀਂ 9 ਤੋਂ 6 ਜਿਹੜੇ ਇੱਕ ਸੈਂਟਰ ਸਾਡਾ ਹੈਗਾ ਬਰਨਾਲੇ, ਸੇਖਾ ਰੋਡ 9 ਨੰਬਰ ਗਲੀ ਬਰਨਾਲਾ।
ਠੀਕ ਹੈ,
ਤੁਸੀਂ ਤਿੰਨਾਂ ਸੈਂਟਰਾਂ ਤੇ ਆ ਕੇ ਜਦੋਂ ਮਰਜ਼ੀ ਇਹ ਤੁਸੀਂ ਆ ਕੇ ਸਾਡਾ ਫਾਰਮੂਲਾ ਲੈ ਸਕਦੇ ਹੋ।
ਨੁਸਖਾ ਫਾਰਮੂਲਾ ਲੈ ਸਕਦੇ। ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਰਾਜਵਿੰਦਰ ਸਿੰਘ ਗਿੱਲ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜਾ ਇਹਨਾਂ ਦਾ ਨੁਸਖਾ ਫਾਰਮੂਲਾ ਹੈ ਗਲੇ ਦੇ ਉੱਤੇ ਔਰ ਫੇਫੜਿਆਂ ਦੀ ਸਫਾਈ ਦਾ ਕੰਮ ਹੈ ਜਿਹੜਾ ਉਹ ਬੜੀ ਬਾਖੂਬੀ ਤਰੀਕੇ ਨਾਲ ਕਰ ਸਕਦਾ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।